ਦੇਖੋ, ਜਿਹੜਾ gym ਹੈ ਇਹ ਸਿਹਤ ਦੀ ਨਿਸ਼ਾਨੀ ਹੈ। ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਥੇ gym ਲਵਾ ਕੇ ਦਿੱਤਾ। ਸਾਡੇ ਮਾਨਯੋਗ ਜਿਹੜੇ ਵਿੱਤ ਮੰਤਰੀ ਨੇ, ਉਹਨਾਂ ਨੇ ਆਪਣੇ ਜਿਹੜੀ ਅਖਤਿਆਰੀ ਕੋਟਾ ਹੁੰਦਾ ਉਹਦੇ ਵਿੱਚੋਂ 3.5 ਲੱਖ ਰੁਪਈਆ ਦੇ ਕੇ ਸੈਕਟਰ-89 ਦੇ ਵਿੱਚ gym ਲਵਾਇਆ।
ਜੋ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ, ਇਹਨੇ ਤਾਂ ਪੰਜਾਬ ਨੂੰ ਬਹੁਤ ਸੁਧਾਰ ਲਿਆਤਾ, ਸਿਹਤ ਵੱਲੋਂ, education ਵੱਲੋਂ, ਤੇ ਸਰਦਾਰ kulwant singh MLA ਜਗ੍ਹਾ ਜਗ੍ਹਾ ਜਾ ਕੇ, ਘਰ ਘਰ ਜਾ ਕੇ ਤਕਲੀਫਾਂ ਪੁੱਛਦੇ ਆ ਤੇ ਹੱਲ ਕਰਦੇ ਆ।
ਕਿ ਜਿਹੜੀ ਸਰਕਾਰ ਹੈ, ਬਹੁਤ ਲੋਕਾਂ ਪੱਖੀ ਕੰਮ ਕਰ ਰਹੀ ਹੈ।
ਮੈਂ ਪਹਿਲਾਂ ਤਾਂ MLA ਸਾਹਿਬ ਕੁਲਵੰਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹ ਸਾਡੇ ਕਹਿਣ ਤੇ ਇੱਥੇ ਆਏ ਨੇ ਤੇ ਸਾਨੂੰ ਜਿਹੜੀ ਗ੍ਰਾਂਟ ਦਿਲਵਾਈ ਹੈਗੀ ਹੈ।
ਦੇਖੋ, ਜਿਹੜਾ gym ਹੈ ਇਹ ਸਿਹਤ ਦੀ ਨਿਸ਼ਾਨੀ ਆ। ਮਤਲਬ ਸਿਹਤਯਾਬ ਹੋਣ ਦੇ ਲਈ ਜਿਹੜੀ ਐਕਸਰਸਾਈਜ਼ ਆ ਬਹੁਤ ਜ਼ਰੂਰੀ ਆ। ਐਕਸਰਸਾਈਜ਼ ਦੇ ਲਈ ਮਤਲਬ ਸੈਰ ਸਪਾਟਾ ਅਤੇ gym, ਯੋਗਾ ਇਹ ਬਹੁਤ ਜ਼ਰੂਰੀ ਨੇ। ਤੋ ਇੱਕ ਪਾਰਟ ਜਿਹੜਾ ਅਸੀਂ gym ਦਾ, ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਥੇ gym ਲਵਾ ਕੇ ਦਿੱਤਾ। ਸਾਡੇ ਮਾਨਯੋਗ ਜਿਹੜੇ ਵਿੱਤ ਮੰਤਰੀ ਨੇ, ਉਹਨਾਂ ਨੇ ਆਪਣੇ ਜਿਹੜੀ ਅਖਤਿਆਰੀ ਕੋਟਾ ਹੁੰਦਾ ਉਹਦੇ ਵਿੱਚੋਂ 3.5 ਲੱਖ ਰੁਪਈਆ ਦੇ ਕੇ ਸੈਕਟਰ-89 ਦੇ ਵਿੱਚ gym ਲਵਾਇਆ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਜਿਹੜਾ ਇਹ gym ਲੱਗਿਆ ਇਹ ਤੁਹਾਡਾ ਆਪਣਾ ਹੈ, ਤੁਹਾਡਾ ਆਪਣਾ ਐਸੈਟ ਹੈ, ਇਹਨੂੰ ਸੰਭਾਲ ਕੇ ਰੱਖੋ ਔਰ ਇਹਦੀ ਪੂਰੀ ਵਰਤੋਂ ਕਰੋ ਜਿੰਨੀ ਵੀ ਹੋ ਸਕਦੀ ਆ, ਤਾਂ ਕਿ ਆਪਾਂ ਤੰਦਰੁਸਤ ਰਹਿ ਸਕੀਏ, ਆਪਾਂ ਨੂੰ ਹੌਸਪੀਟਲ ਜਾਣ ਦੀ ਜ਼ਰੂਰਤ ਹੀ ਨਾ ਪਵੇ। ਕਿਉਂਕਿ ਜਿਹੜਾ ਬੰਦਾ ਟਾਈਮ ਨਾਲ ਉੱਠਦਾ, ਟਾਈਮ ਦੇ ਨਾਲ ਐਕਸਰਸਾਈਜ਼ ਕਰਦਾ, ਟਾਈਮ ਦੇ ਨਾਲ ਖਾਂਦਾ, ਟਾਈਮ ਦੇ ਨਾਲ ਕੰਮ ਕਰਦਾ, ਟਾਈਮ ਦੇ ਨਾਲ ਸੌਂਦਾ, ਉਹ ਕਦੇ ਬਿਮਾਰ ਹੁੰਦਾ ਹੀ ਨਹੀਂ ਹੈਗਾ। ਤੋ ਇਸ ਕਰਕੇ ਆਪਾਂ ਬਿਮਾਰ ਹੋਈਏ ਨਾ, ਜੇ ਬਿਮਾਰ ਹੋਵਾਂਗੇ ਨਹੀਂ, ਨਾ ਆਪਾਂ ਨੂੰ ਹਸਪਤਾਲ ਦੀ ਲੋੜ ਪਊਗੀ ਅਤੇ ਨਾ ਹੀ ਆਪਾਂ ਨੂੰ ਡਾਕਟਰਾਂ ਦੀ ਲੋੜ ਪਊਗੀ। ਸੋ ਇਸ ਕਰਕੇ ਆਪਾਂ ਨੂੰ ਮੈਕਸੀਮਮ ਜਿਹੜਾ ਹੈ ਨਾ ਆਪਣੇ ਆਪ ਨੂੰ ਸਿਹਤਯਾਬ ਰੱਖਣ ਦੇ ਲਈ ਵਾਕ ਔਰ gym ਔਰ ਐਕਸਰਸਾਈਜ਼ ਦਾ ਹੋਣਾ ਜ਼ਰੂਰੀ ਆ। ਤੋ ਇਸ ਕਰਕੇ ਅਸੀਂ ਇੱਥੇ ਲਵਾ ਕੇ ਦਿੱਤਾ। ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹਦਾ ਭਰਪੂਰ ਫਾਇਦਾ ਜਿਹੜਾ ਉਹ ਲੈਣ। ਤੋ ਡਿਵੈਲਪਮੈਂਟ ਜਿਹੜੀ ਲਗਾਤਾਰ mohali ਦੀ ਹੋ ਰਹੀ ਹੈ। mohali ਜਿਹੜਾ ਨਵਾਂ ਬਣਿਆ ਸ਼ਹਿਰ ਹੈ, ਇੱਥੇ ਨਵੇਂ ਨਵੇਂ ਸੈਕਟਰ ਬਣ ਰਹੇ ਨੇ ਅਤੇ ਨਵੀਂ ਡਿਵੈਲਪਮੈਂਟ ਚੱਲ ਰਹੀ ਆ। ਅਤੇ ਇਹ ਇੱਕ ਦਿਨ ਤੁਸੀਂ ਦੇਖੋਗੇ ਵੀ ਆਉਣ ਵਾਲੇ 20-25 ਸਾਲ ਦੇ ਵਿੱਚ ਇਹ ਹਿੰਦੁਸਤਾਨ ਦੇ ਸਭ ਤੋਂ ਜਿਹੜੇ ਵੱਡੇ ਸ਼ਹਿਰ ਨੇ ਅਤੇ ਜਿਹੜੇ ਸਭ ਤੋਂ ਖੂਬਸੂਰਤ ਸ਼ਹਿਰ ਨੇ ਉਹਦੇ ਵਿੱਚ ਗਿਣਿਆ ਜਾਊ। ਦੇਖੋ, ਲੋਕਤੰਤਰ ਹੈ, ਇਹਦੇ ਵਿੱਚ ਇਹ ਹੈ ਵੀ ਜੋ ਲੋਕ ਡਿਮਾਂਡ ਕਰਦੇ ਨੇ ਉਹਨਾਂ ਦੀਆਂ ਜਾਇਜ਼ ਮੰਗਾਂ ਸਰਕਾਰ ਲਈ ਮੰਨਣਾ ਜ਼ਰੂਰੀ ਆ। ਸੋ ਮੈਂ ਵੀ ਅੱਜ ਮੈਨੂੰ ਲੱਗਦਾ, ਮੈਨੂੰ ਆਸ ਆ ਵੀ ਅੱਜ ਕੋਈ ਨਾ ਕੋਈ ਜਿਹੜਾ ਨਤੀਜਾ ਉਹ ਨਿਕਲੂਗਾ। ਚੌਥੀ ਮੀਟਿੰਗ ਆ, ਉਹ ਨਤੀਜਾ ਨਿਕਲਣਾ ਚਾਹੀਦਾ। ਮੈਂ ਸਮਝਦਾ ਵੀ ਕੇਂਦਰ ਸਰਕਾਰ ਨੂੰ ਇਹ ਮੰਗਾਂ ਨੇ ਜਿਹੜੀਆਂ ਮੰਨਣੀਆਂ ਚਾਹੀਦੀਆਂ ਨੇ ਕਿਸਾਨਾਂ ਦੀਆਂ, ਕਿਉਂਕਿ ਜਾਇਜ਼ ਮੰਗਾਂ ਨੇ, ਇਹ ਜ਼ਰੂਰੀ ਆ। ਕਿਉਂਕਿ ਮਤਲਬ ਕਿਸੇ ਕਿਸਮ ਦੀ ਲੋਕਾਂ ਦੇ ਵਿੱਚ ਹੜਬੜਾਹਟ ਨਾ ਹੋਵੇ, ਘਬਰਾਹਟ ਨਾ ਹੋਵੇ, ਲੋਕ ਜੋ ਕੰਮ ਕਰਨ ਉਹਦਾ ਸਹੀ ਹਰਜਾਨਾ ਮਿਲੇ, ਇਹੀ ਲੋਕਤੰਤਰ ਆ। ਸੋ ਮੇਰੀ ਬੇਨਤੀ ਆ ਕੇਂਦਰ ਸਰਕਾਰ ਨੂੰ ਵੀ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਜਾਇਜ਼ ਮੰਗ ਕੇ ਜਲਦੀ ਤੋਂ ਜਲਦੀ ਮੋਰਚਾ ਜਿਹੜਾ ਖਤਮ ਹੋਣਾ ਚਾਹੀਦਾ, ਤਾਂ ਕਿ ਜਿਹੜੇ ਕਿਸਾਨ ਇੰਨੀ ਠੰਡ 'ਚ ਬੈਠੇ ਨੇ ਉੱਤੇ ਆਪਣੇ ਆਪਣੇ ਘਰੋਂ ਘਰੀ ਜਾਣ।
ਵਧੀਆ ਲੱਗ ਰਿਹਾ ਜਿਹੜੇ ਸਰਦਾਰ kulwant singh MLA mohali ਦੇ ਇੰਨੀ ਮਿਹਨਤ ਕਰ ਰਹੇ ਆ, ਮਤਲਬ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ, ਪਬਲਿਕ ਵਾਸਤੇ ਬਹੁਤ ਸਹੂਲਤਾਂ ਦੇ ਰਹੇ ਆ। ਇਸ ਟਾਈਮ ਜੋ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ, ਇਹਨੇ ਤਾਂ ਪੰਜਾਬ ਨੂੰ ਬਹੁਤ ਸੁਧਾਰ ਲਿਆ ਤਾ, ਸਿਹਤ ਵੱਲੋਂ, education ਵੱਲੋਂ, ਅਤੇ ਸਰਦਾਰ kulwant singh MLA ਜਗ੍ਹਾ ਜਗ੍ਹਾ ਜਾ ਕੇ, ਘਰ ਘਰ ਜਾ ਕੇ ਤਕਲੀਫਾਂ ਪੁੱਛਦੇ ਆ ਅਤੇ ਹੱਲ ਕਰਦੇ ਆ। ਇਹ ਮੰਗ ਲੈ ਕੇ ਅਸੀਂ ਗਏ ਸੀਗੇ ਸਰਦਾਰ ਸੁਰਿੰਦਰਪਾਲ ਸਿੰਘ ਖੱਟੜਾ ਜੀ, ਉਹਨਾਂ ਦੇ ਪੋਤੇ ਦੀ ਗੱਲ ਕਰਦੇ ਹਾਂ, ਮੈਂ ਖੁਦ ਗਿਆ ਸੀ ਉਹਨਾਂ ਦੇ ਨਾਲ, ਅਤੇ ਅਸੀਂ MLA ਸਾਹਿਬ ਤੋਂ ਡਿਮਾਂਡ ਕਰੀ ਵੀ ਇੱਥੇ gym ਦੀ ਜ਼ਰੂਰਤ ਹੈ, ਇੱਥੇ ਰੈਜ਼ੀਡੈਂਟ ਰਹਿੰਦੇ ਹਾਂ, ਨਵਾਂ ਸੈਕਟਰ ਬਣਿਆ, ਤਾਂ ਉਹਨਾਂ ਨੇ ਸਾਡੀ ਮੰਗ ਮਨਜ਼ੂਰ ਕਰ ਲਈ ਅਤੇ ਅੱਗੇ ਪ੍ਰੋਸੈਸ ਸ਼ੁਰੂ ਕਰਤਾ। ਉਸ ਦੇ ਬਦੌਲਤ ਇਹ gym ਲੱਗ ਗਏ ਆ।
ਕਿੰਨੇ ਦਿਨਾਂ ਦੇ ਵਿੱਚ ਜੋ ਹੈ ਕੰਮ ਪੂਰਾ ਹੋ ਗਿਆ ਸਾਰਾ?
ਇਹ 2 ਮਹੀਨੇ ਦੇ ਵਿੱਚ ਵਿੱਚ ਕੰਮ ਹੋ।
ਸਰਦਾਰ kulwant singh ਜੀ ਸਾਡੇ ਜੋ ਹਲਕੇ ਦੇ ਮੰਨੇ ਪਰਮੰਨੇ ਆਪਣੀ ਇਮਾਨਦਾਰ ਸ਼ਖਸੀਅਤ ਨੇ kulwant singh ਜੀ, ਉਹਨਾਂ ਨੇ ਉਦਘਾਟਨ ਕੀਤਾ ਹੈਗਾ। ਇਹ ਜਿਹੜੀ ਗ੍ਰਾਂਟ ਹੈ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ ਸਹਿਯੋਗ ਨਾਲ ਜਿਹੜੇ ਸਾਡੇ Finance Minister ਨੇ ਉਹਨਾਂ ਨੇ ਜਾਰੀ ਕੀਤੀ ਹੈ। ਜੇ ਸਾਡੀ ਜਿਹੜੀ ਇਲਾਕਾ ਨਿਵਾਸੀਆਂ ਜਿਹੜੀ ਮੰਗ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਬੇਨਤੀ ਸਾਡੀ ਸਵੀਕਾਰ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਤੇ ਹੈਲਥ ਸੈਕਟਰ ਦੇ ਵਿੱਚ ਤੇ education ਸੈਕਟਰ ਦੇ ਵਿੱਚ ਜੋ ਸਰਕਾਰ ਕਰ ਰਹੀ ਹੈ ਉਹ ਤੁਹਾਡੇ ਸਾਹਮਣੇ ਹੈ। ਮੁਹੱਲਾ ਕਲੀਨਿਕਾਂ 700 ਖੁੱਲ੍ਹ ਗਈਆਂ, 200 ਕਰੋੜ ਰੁਪਈਆ ਅਸੀਂ education ਸੈਕਟਰ ਨੂੰ ਦੇ ਰਹੇ ਹਾਂ, ਸਾਰੇ ਸਕੂਲ ਡਿਵੈਲਪ ਹੋ ਰਹੇ ਨੇ। ਇਸ ਕਰਕੇ ਜੋ ਸਰਕਾਰ ਹੈ ਬਹੁਤ ਲੋਕਾਂ ਪੱਖੀ ਕੰਮ ਕਰ ਰਹੀ ਹੈ। ਉਹ ਸਾਡੇ 1187 ਸਾਡੇ ਸੁਰਿੰਦਰਪਾਲ ਖੱਟੜਾ ਜੀ ਖੜ੍ਹੇ ਨੇ, ਉਹ ਜਦੋਂ ਵੀ ਜਾਂਦੇ ਸੀ ਕਹਿੰਦੇ ਦਾਦੂ ਝੂਲਾ ਲਵਾ ਦਿਓ। ਉਹ ਉਹਨਾਂ ਦੇ ਅੰਦਰੋਂ ਆਵਾਜ਼ ਜਿਹੜੀ ਨਿਕਲਦੀ ਸੀ ਉਹ ਮੇਰੇ ਹਿਰਦੇ ਨੂੰ ਚੀਰਦੀ ਸੀ। ਮੈਂ ਕਈ ਵਾਰੀ ਕਿਹਾ ਵੀ ਚਲੋ ਕੋਈ ਨਾ, MC ਲਵਾ ਦੇਗੀ, ਗਮਾਡਾ ਲਵਾ ਦੇਗਾ, ਫਾਈਲ ਪ੍ਰੋਸੈਸ ਚਾਲੂ ਹੈ। ਲੇਕਿਨ ਫਿਰ ਉਸ ਬੱਚੇ ਦੀ ਜਿਹੜੀ ਅਰਦਾਸ ਹੈ ਉਹ ਵਾਹਿਗੁਰੂ ਨੇ ਕਬੂਲ ਕੀਤੀ। ਫਿਰ ਮੈਂ CM ਸਾਹਿਬ ਨੂੰ ਫਰਿਆਦ ਕੀਤੀ ਨਾ, ਹਰਪਾਲ ਸਿੰਘ ਚੀਮਾ ਜੀ ਨੂੰ ਸੌਰੀ, ਉਹਨਾਂ ਨੇ ਮੇਰੀ ਮੰਗ ਨੂੰ ਮੁੱਖ ਰੱਖਦੇ ਹੋਏ ਫਿਰ ਤਾਂ ਹੀ ਉਹ ਗ੍ਰਾਂਟ ਰਿਲੀਜ਼ ਹੋਈ ਹੈ। ਫਿਰ ਜਿਹੜੀ ਉਹ ਪੋਤੇ ਦੀ ਅਰਦਾਸ ਹੈ ਉਹ ਪੂਰੀ ਹੋ ਗਈ।
ਤੇ ਹੁਣ ਉਹ ਆਏਗਾ ਇੱਥੇ gym ਕਰੇਗਾ?
ਹਾਂਜੀ ਹਾਂਜੀ, ਉਹ ਉਰੀ ਹੈ ਮੁੰਡਾ। ਹਾਂਜੀ, ਪੋਤਾ ਉਹ ਝੂਲੇ ਦੀ ਮੰਗ ਕਰਦਾ ਸੀਗਾ, gym ਨਾਲ ਲੱਗ ਗਏ ਜੀ।
ਮੈਂ ਪਹਿਲਾਂ ਤਾਂ MLA ਸਾਹਿਬ ਕੁਲਵੰਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹ ਸਾਡੇ ਕਹਿਣ 'ਤੇ ਇੱਥੇ ਆਏ ਨੇ ਅਤੇ ਸਾਨੂੰ ਜਿਹੜੀ ਗ੍ਰਾਂਟ ਦਿਲਵਾਈ ਹੈਗੀ ਹੈ ਚੀਮਾ ਸਾਹਿਬ ਤੋਂ, ਅਤੇ ਮੈਂ ਸਰਦਾਰ ਚੀਮਾ ਸਾਹਿਬ ਦਾ ਵੀ ਬੜਾ ਧੰਨਵਾਦ ਕਰਦਾ ਹਾਂ ਅਤੇ ਬੜਾ ਚੰਗਾ ਲੱਗਿਆ, ਇਹ ਬਹੁਤ ਜ਼ਰੂਰੀ ਸੀਗਾ ਕੰਮ। ਅਤੇ ਉਹਨਾਂ ਨੂੰ ਅੱਗੇ ਵੀ ਫਰਮਾਇਸ਼ ਪਾਈ ਹੈ, ਅੱਗੇ ਜਿਹੜੇ ਹੁਣ ਥੋੜ੍ਹੇ ਹੋਰ ਜਿਹੜੇ ਪਾਰਕ ਹੈਗੇ ਨੇ ਡਿਵੈਲਪ ਹੋ ਗਈਆਂ, ਜਿੱਥੇ ਸਾਰੀਆਂ ਕੋਠੀਆਂ ਬਣ ਗਈਆਂ ਨੇ, ਵੀ ਉਹਦੇ ਵਾਸਤੇ ਅੱਗੇ ਉੱਥੇ ਹੋਰ gym ਅਤੇ ਆਪਾਂ ਉਹ ਚੀਜ਼ ਡਿਵੈਲਪਮੈਂਟ ਵਾਸਤੇ ਅਤੇ ਆਪਾਂ ਉਹਨਾਂ ਤੋਂ ਇਸ ਦੀ ਮੰਗ ਕਰਾਂਗੇ।
ਇੱਕ ਤੁਸੀਂ ਗੁਰਦੁਆਰਾ ਸਾਹਿਬ ਦੀ ਵੀ ਮੰਗ ਕੀਤੀ ਆ।
ਗੁਰਦੁਆਰਾ ਸਾਹਿਬ ਵਾਸਤੇ ਅਸੀਂ ਪਹਿਲਾਂ ਆਪਾਂ CM house 'ਚ ਵੀ ਲਿਖ ਕੇ ਦਿੱਤਾ ਹੋਇਆ ਆ, ਉਹਦਾ ਲੈਟਰ ਇਸ ਆਪਣਾ CA ਸਾਹਿਬ ਕੋਲ ਆ ਚੁੱਕਾ ਹੈ, ਗਮਾਡਾ ਜੀ ਕੋਲ। ਅਤੇ ਹੁਣ ਇਹਨਾਂ ਨੂੰ ਕੁਲਵੰਤ ਜੀ ਨੂੰ ਵੀ ਆਪਾਂ ਇੱਕ ਐਪਲੀਕੇਸ਼ਨ ਦੇ ਕੇ ਆਏ ਸੀ, ਪਿਛਲੇ 15 ਕੁ ਦਿਨ ਹੋ ਗਏ ਨੇ, ਸੋ that ਕਿ ਵੀ ਹੁਣ ਇਹ ਕਹਿ ਰਹੇ ਨੇ ਵੀ ਹਾਂਜੀ, ਅਸੀਂ ਜਲਦੀ ਤੋਂ ਜਲਦੀ ਕਰਵਾਵਾਂਗੇ। ਇੱਥੇ ਮੰਦਰ ਦੀ ਉਸਾਰੀ, ਚਰਚ ਦੀ ਉਸਾਰੀ ਆਲਮੋਸਟ ਡਨ ਹੋ ਚੁੱਕੀ ਹੈ ਤਕਰੀਬਨ, ਅਤੇ ਗੁਰਦੁਆਰਾ ਸਾਹਿਬ ਦਾ ਥੋੜ੍ਹਾ ਜਿਹਾ ਕੰਮ ਲੇਟ ਹੋ ਰਿਹਾ ਹੈ। ਅਤੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਇਹਦੀ ਫਟਾਫਟ ਗੁਰਦੁਆਰਾ ਦੀ ਜਿੰਨੀ ਜਲਦੀ ਹੋ ਸਕਦੀ ਹੈ ਉਹਦੀ ਮਤਲਬ ਐਡਵਰਟਾਈਜ਼ਮੈਂਟ ਕਰਾ ਕੇ ਅਤੇ ਅਲੋਟਮੈਂਟ ਉਹਦੀ ਕਰਵਾਈ ਜਾਵੇ। ਸਾਡੀ ਜਿਹੜੀ ਸੰਸਥਾ ਹੈਗੀ ਹੈ, ਉਹ ਇਸ 'ਚ ਵਚਨਬੱਧ ਹੈਗੀ ਹੈ ਕਿ ਇਹਦੇ ਜੋ ਵੀ ਫੋਰਮੈਲਿਟੀਆਂ ਹੋਣਗੀਆਂ, ਅਸੀਂ ਉਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਲੈਣ ਵਾਸਤੇ ਅਸੀਂ ਪ੍ਰਣ ਕਰ ਦਿੱਤਾ ਉਹਦਾ ਵੀ ਅਸੀਂ ਉਹਨੂੰ ਲੈ ਕੇ ਰਹਿਣਾ। ਹਾਂਜੀ।